ਮੀਡੀਆ ਵਿੱਚ ਪਤਾ ਕੀ ਚੱਲਿਆ? ਫਾਂਸੀ ਹੋਣੀ ਤਾਂ ਤੈਅ ਹੈ ਜੀ। ਕੋਈ ਫਾਂਸੀ ਨਹੀਂ ਹੁੰਦੀ ਜੀ। ਇਹ ਕੌਮ ਨੂੰ ਬੇਵਕੂਫ ਬਣਾਉਣ ਵਾਸਤੇ ਕੇਵਲ ਸੋਸ਼ਲ ਮੀਡੀਆ ਤੇ ਛੁਰਲੀਆਂ ਛੱਡੀਆਂ ਜਾਂਦੀਆਂ ਨੇ। ਛੱਡਣ ਵਾਲੇ ਕੌਣ ਨੇ? ਨਰੈਣੂ ਮਹੰਤ, ਆ ਜਿਹੜੇ ਪੰਥ ਦਰਦੀ ਬਣਦੇ ਆ। ਇੱਕੋ ਬਾੜੀ ਦੇ ਬੱਚੇ ਨੇ, ਭਾਵੇਂ ਮਾਨ ਨੂੰ ਫੜ ਲਓ ਤੁਸੀਂ, ਭਾਵੇਂ ਮੂਤਪਾਲ ਦੀ ਗੱਲ ਕਰ ਲਓ, ਜਿਹਦੀ ਮਰਜ਼ੀ ਗੱਲ ਕਰ ਲਓ, ਇਹ ਸਾਰੇ ਇੱਕੋ ਬਾੜੀ ਦੇ ਬੱਚੇ ਆ। ਔਰ ਇਹ ਬੰਦੇ ਉਹ ਨੇ ਵੀ ਉਹਨਾਂ ਦੀ ਮਾੜੀ ਮੋਟੀ ਜਿਹੜੀ ਕੁਰਬਾਨੀ ਆ ਉਹਨੂੰ ਮਿੱਟੀ ਵਿੱਚ ਰੋਲਦੇ ਆ। ਮੈਂ ਤੁਹਾਨੂੰ ਲਾਸਟ ਗੱਲ ਕਹਿ ਦੇਣੀ ਹੈ ਵੀ ਜਦੋਂ ਫਾਂਸੀ ਮਾਫ ਕਰਾਉਣ ਵਾਸਤੇ ਰਾਜੋਆਣਾ ਦੀ ਬਾਦਲ ਦੀ ਸਰਕਾਰ ਵਿੱਚ ਰੈਲੀ ਕੱਢੀ ਗਈ ਸੀ, ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ, ਉਦੋਂ ਚਿੱਠੀ ਲਿਖਣ ਦਾ ਵੀ ਝੂਠ ਨਿਕਲਿਆ। ਹੁਣ ਵੀ ਜੋ ਕੁਛ ਇਹ ਮੁਲਾਕਾਤਾਂ ਵਗੈਰਾ ਕਰਦੇ ਨੇ ਨਾ, ਕਿਉਂਕਿ ਰਾਜੋਆਣਾ ਕਿਹੜਾ ਮੀਡੀਆ ਸਾਹਮਣੇ ਆ ਸਕਦੇ ਆ, ਅੰਦਰ ਕੀ ਕਿਹਾ, ਧਾਮੀ ਦੇ ਥੱਪੜ ਮਾਰਿਆ, ਜਿਵੇਂ ਪਹਿਲਾਂ ਉਹ ਉਹਦੇ ਮਾਰਿਆ ਸੀ ਕੰਵਰ ਸੰਧੂ ਦੇ ਮਾਰਿਆ, ਜਿਹੜਾ ਝਾੜੂ ਵਾਲਿਆਂ ਦਾ ਐਮਐਲਏ ਸੀਗਾ, ਉਹ ਪੱਗ ਚੱਕੀ ਜਾਂਦਾ ਸੀ ਜਰਾ ਬਾਹਰ ਮੀਡੀਆ ਸਾਹਮਣੇ, ਚਲੋ ਤਾਂ ਕੈਮਰੇ ਵਿੱਚ ਕੈਪਚਰ ਹੋ ਗਿਆ ਸੀ, ਪਤਾ ਲੱਗ ਗਿਆ। ਇਹ ਨਹੀਂ ਪਤਾ ਧਾਮੀ ਦੇ ਥੱਪੜ ਹੀ ਜੜਤਾ ਹੋਵੇ ਉਹਨੇ। ਪੱਗ ਲੱਗਿਆ ਮੈਨੂੰ ਐਂ ਜੇ ਕਰਦਾ ਹੁੰਦਾ ਸੀ ਵੀ ਹੋ ਸਕਦਾ ਲਾਹ ਤੇ ਹੋਈ ਪੱਗ, ਅਗਲਾ ਕਹਿੰਦਾ ਵੀ ਹਰਾਮਖੋਰੋ ਮੇਰੇ ਨਾਂ ਤੇ ਰੋਟੀਆਂ ਕਿਉਂ ਸੇਕਦੇ ਹੋ? ਕੋਈ ਵੱਡੀ ਗੱਲ ਨਹੀਂ।